ਹਾਂਜੀ ਭਾਈ, ਨਾਮ ਕੀ ਤੁਹਾਡਾ?
ਮੇਰਾ ਰਮਨਦੀਪ ਕੋਹਲੀ ਜੀ।
ਹਾਂਜੀ ਭਾਜੀ, ਅਹ ਕੀ ਪਰੇਸ਼ਾਨੀ ਆ ਰਹੀ ਹੈ ਤੁਹਾਨੂੰ, ਇਹ ਜਿਹੜੀ ਪਾਣੀ ਖੜਾ ਹੈ?
ਪਾਣੀ ਸਰ, ਇੱਕ ਤੇ ਮੱਛਰ ਬਹੁਤ ਜ਼ਿਆਦਾ ਹੈ ਔਰ ਬੱਚਿਆਂ ਦਾ ਨਿਕਲਣਾ ਦੁਸ਼ਵਾਰ ਹੈ। ਫੈਮਿਲੀ ਦੇ ਕਈ ਬਜ਼ੁਰਗ ਇੱਥੇ ਡਿੱਗੇ ਨੇ ਔਰ ਸਾਡੀ ਗਲੀ ਔਰ ਮੁਹੱਲਾ ਬਹੁਤ ਪਰੇਸ਼ਾਨ ਹੈ। ਜਿਹੜਾ ਪੀਣ ਵਾਲਾ ਪਾਣੀ, ਉਹਦੇ 'ਚ ਵੀ ਇਹ ਗੰਦਾ ਪਾਣੀ ਰਲ ਕੇ ਜਾ ਰਿਹਾ, ਜਿਹਦੇ ਨਾਲ ਪੀ ਲਈਏ ਤੇ ਬਿਮਾਰੀਆਂ ਬ- ਬਹੁਤ ਜ਼ਿਆਦਾ ਹੋ ਰਹੀਆਂ ਨੇ। ਬਾਰ-ਬਾਰ ਬੇਨਤੀ ਕਰਨ ਤੇ ਕਾਰਪੋਰੇਸ਼ਨ ਵਾਲੇ ਆਉਂਦੇ ਨੇ, ਪਰ ਕੋਈ ਮਸਲਾ ਹੱਲ ਨਹੀਂ ਹੋ ਰਿਹਾ।
ਅੱਜ ਮੌਕੇ ਤੇ ਆਪਾਂ ਪਹੁੰਚੇ ਹਾਂ ਤੇ ਮੌਕੇ ਤੇ ਜਿਹੜੇ ਆਪਣਾ ਅਧਿਕਾਰੀ ਕੰਮ ਕਰ ਰਹੇ ਨੇ, ਲੱਗਦਾ ਕਿ ਹੱਲ ਹੋ ਜਾਏਗਾ?
ਦੇਖੋ ਜੀ, ਇਹਨਾਂ ਨੂੰ ਤੇ ਦੋ ਤਿੰਨ ਮਹੀਨੇ ਹੋ ਗਏ ਨੇ ਲੱਗੇ ਨੂੰ। ਸਾਡੇ ਕੋਲ ਕੰਪਲੇਂਟਾਂ ਬਹੁਤ ਸਾਰੀਆਂ ਜਿਹੜੇ ਰਿਟਨ ਅਸੀਂ ਕਾਰਪੋਰੇਸ਼ਨ ਕਮਿਸ਼ਨਰ ਨੂੰ ਦਿੱਤੀਆਂ ਹੋਈਆਂ ਨੇ, ਉਸ ਤੋਂ ਬਾਅਦ ਵੀ ਮਸਲਾ ਹੱਲ ਨਹੀਂ ਹੋ ਪਾਇਆ। ਦੇਖੋ, ਦੋ ਦਿਨ ਖੁੱਲਣ ਤੋਂ ਬਾਅਦ ਫਿਰ ਇਹੀ ਹੱਲ ਹੈ। ਇਹ ਕੋਈ ਸਾਲ ਪੁਰਾਣਾ ਜਿਹੜਾ ਪ੍ਰੋਬਲਮ ਆ ਰਹੀ ਹੈ, ਉਹਦਾ ਕੋਈ ਸੋਲੂਸ਼ਨ ਪਹਿਲੇ ਨਹੀਂ ਹੋਇਆ ਤੇ ਅੱਜ ਕਿਸ ਤਰ੍ਹਾਂ ਇੱਕਦਮ ਹੋ ਜਾਏਗਾ? ਮੈਨੂੰ ਲੱਗਦਾ ਕਿ ਸੁਪਰ ਸੱਕਰ ਮਸ਼ੀਨ ਦੀ ਲੋੜ ਹੈ ਇੱਥੇ, ਜੋ ਕਿ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੂੰ ਬੇਨਤੀ ਹੈ, ਇਹਦਾ ਜਲਦੀ ਤੋਂ ਜਲਦੀ ਹੱਲ ਕਰਾਇਆ ਜਾਵੇ।
ਤੇ ਆਪਣਾ ਜੇ ਗੱਲ ਕਰੀ, ਕਿੰਨੀ ਦੇਰ ਤੋਂ ਪਰੇਸ਼ਾਨੀ ਆ ਰਹੀ ਲਗਾਤਾਰ?
ਇੱਕ ਸਾਲ ਤੋਂ ਲਗਾਤਾਰ ਪਰੇਸ਼ਾਨੀ ਆ ਰਹੀ। ਇੰਨੇ ਸਾਲ ਹੋ ਗਏ ਇਸ ਮੁਹੱਲੇ 'ਚ ਰਹਿੰਦੇ ਨੂੰ, ਮੇਰੀ ਉਮਰ ਕੋਈ ਤਕਰੀਬਨ ਚਾਲੀ ਸਾਲ ਹੈ, ਅੱਜ ਤੱਕ ਇਸ ਤਰ੍ਹਾਂ ਦਾ ਸੀਵਰੇਜ ਜਾਮ ਨਹੀਂ ਹੋਇਆ ਕਦੇ।
ਠੀਕ ਹੈ ਜੀ। ਨਾਮ ਕੀ ਤੁਹਾਡਾ?
ਹਰਪ੍ਰੀਤ ਸਿੰਘ ਜੀ।
ਅਹ ਭਾਜੀ, ਕੀ ਕਹਿਣਾ ਚਾਹੋਗੇ, ਜਿਹੜੀ ਆਪਣਾ ਤੁਹਾਨੂੰ ਪਾਣੀ ਦੀ ਜਿਹੜਾ ਖਲੋਤਾ ਹੈ ਦਿੱਕਤ ਪਰੇਸ਼ਾਨੀ ਕਦੋਂ ਤੋਂ ਆ ਰਹੀ ਹੈ ਤੇ ਕਿੰਨੀ ਕੁ ਵਾਰੀ ਅਪੀਲ ਕਰ ਚੁੱਕੇ ਹੋ?
ਇਹ ਡੇਢ ਮਹੀਨਾ ਪਹਿਲਾਂ ਇੱਦਾਂ ਹੀ ਖਲੋਤਾ ਰਿਹਾ ਪਾਣੀ ਤੇ ਕੋਈ ਆਇਆ ਨਹੀਂ, ਤੇ ਮੁੜ ਕੇ ਉਸ ਤੋਂ ਬਾਅਦ ਕਹਿੰਦੇ ਜੀ ਲਾਈਨ ਚਾਲੂ ਹੋ ਗਈ ਜੀ। ਮੁੜ ਕੇ ਪੰਜ ਸੱਤ ਦਿਨ ਠੀਕ ਰਿਹਾ ਜੇ ਤੇ ਮੁੜ ਕੇ ਫਿਰ ਇਹ ਉਹੀ ਜੱਬ ਪੈ ਗਿਆ। ਇਹ ਪ- ਕੋਈ ਪਰਮਾਨੈਂਟ ਕੰਮ ਕਰੋ, ਇਹ ਚੌਥੇ ਦਿਨ ਇਹਨਾਂ ਨੂੰ ਬੁਲਾਉਣਾ ਪੈਂਦਾ ਪੰਜਵੇਂ ਦਿਨ ਤੇ ਵੀ ਆਓ ਤੇ ਠੀਕ ਕਰੋ।
ਤੇ ਜਿਹੜੇ ਇਲਾਕੇ ਦੇ ਜਿਹੜੇ ਪ੍ਰਬੰਧਕ ਹੈ ਜਾਂ ਕੌਂਸਲਰ ਨੇ, ਉਹਨਾਂ ਕੋਲ ਤੁਸੀਂ ਪਹੁੰਚਣ ਦੀ ਕੋਸ਼ਿਸ਼ ਨਹੀਂ ਕੀਤੀ, ਉਹਨਾਂ ਨੂੰ ਅਪੀਲ ਨਹੀਂ ਕੀਤੀ ਕਿ ਸਾਡੇ
ਉਹ ਜਾਈਦਾ ਵਾ, ਕੋਈ ਪ- ਕਦੇ ਕਦੇ ਕੋਈ ਸੀਟ ਤੇ ਨਹੀਂ ਬੈਠਾ ਹੁੰਦਾ, ਕੋਈ ਬੈਠਾ ਹੁੰਦਾ ਤੇ ਪਰ ਕੋਈ ਬੰਦਾ ਨਹੀਂ ਫੜਾਉਂਦਾ।
ਤੇ ਜਿਹੜੀ ਆ ਪਾਣੀ ਤੋਂ ਲੋਕਾਂ ਨੂੰ ਪਰੇਸ਼ਾਨੀ ਜਿਹੜੀ ਹੋ ਰਹੀ ਹੈ, ਲੰਘਣ ਤੋਂ ਹੋ ਰਹੀ ਹੈ ਜਾਂ ਬਿਮਾਰੀਆਂ ਵੀ?
ਲੰਘਣ ਤੋਂ ਕੀ, ਦੁਕਾਨ ਤੇ ਗਾਹਕ ਹੀ ਨਹੀਂ ਆਉਂਦਾ। ਉਹ ਉਹ- ਉੱਥੇ ਖਲੋ ਕੇ ਦੇਖਦਾ ਦੂਰੋਂ ਗਾਹਕ ਕਿ ਵੀ ਕਿੱਧਰ ਜਾਈਏ। ਉਹਦੀ ਮਰਜ਼ੀ ਹੁਣ ਆਵੇ ਨਾ ਆਵੇ, ਉਹਦੀ ਮਰਜ਼ੀ ਨਾ। ਆਹ ਪਾਣੀ ਇੰਨਾ ਪਰੇਸ਼ਾਨ ਕੀਤਾ ਹੈ ਤੇ ਗਲੀ ਵਾਲੇ ਦੋ ਚਾਰ ਜਨਾਨੀਆਂ, ਉਹ ਮਾਤਾ ਇੱਕ ਬੈਠੀ ਸੀ ਉਹ ਸਾਹਮਣੇ, ਉਹ ਡਿੱਗ ਵੀ ਪਈ ਸੀ।
ਅੱਛਾ, ਤੇ ਅੱਜ ਅ, ਮੌਕੇ ਤੇ ਆਪਾਂ ਜਦੋਂ ਪਹੁੰਚੇ ਹਾਂ ਤੇ ਜਿਹੜੇ ਸੀਵਰੇਜ ਵਾਲੇ ਆਪਣਾ ਕਾਰਪੋਰੇਸ਼ਨ ਪਹੁੰਚੇ ਨੇ, ਉਹ ਕੰਮ ਕਰ ਰਹੇ, ਲੱਗਦਾ ਕਿ ਇਹ ਹੱਲ ਹੋ ਜਾਏਗਾ ਅੱਜ?
ਦੇਖੋ ਜੀ, ਇਹ ਲੱਗੇ ਤੇ ਹੋਏ ਨੇ, ਪਰ ਲੇਕਿਨ ਹੁਣ ਇਹ ਹੱਲ ਹੁੰਦਾ ਕਿ ਨਹੀਂ ਹੁੰਦਾ, ਇਹਦੇ ਟਾਈਮ ਹੀ ਦੱਸੇਗਾ ਜੀ।
ਹਾਂਜੀ।
ਨਾਮ ਕੀ ਤੁਹਾਡਾ?
ਮੇਰਾ ਨਾਂ ਗੁੱਡੋ।
ਹਾਂਜੀ, ਕੀ ਪਰੇਸ਼ਾਨੀ ਆਉਂਦੀ ਤੁਹਾਨੂੰ, ਕਿਹੜਾ ਇਲਾਕਾ?
ਆ ਕੂਚਾ ਕਰਮਚੰਦ ਗਲੀ, ਚਿੱਟਾ ਗੁੰਮਟ ਚ, ਕੂਚਾ ਕਰਮਚੰਦ ਦੀ ਗਲੀ ਚ।
ਤੇ ਪਰੇਸ਼ਾਨੀ ਕੀ ਆ ਰਹੀ ਤੁਹਾਨੂੰ ਇਲਾਕਾ ਨਿਵਾਸੀਆਂ ਨੂੰ?
ਸਾ- ਸਾਡੇ ਸੀਵਰ ਭਰੇ ਨੇ, ਬੱਚੇ ਸਾਡੇ ਬਿਮਾਰ ਹੁੰਦੇ ਪਏ ਨੇ, ਸਾਡੇ ਅੰਦਰ ਕਿਲੋ ਇਹਨਾਂ ਨਾਲ ਗੰਦ ਵਾ, ਸਾਡਾ ਲੰਘਣ ਨੂੰ ਥਾਂ ਨਹੀਂ ਲੱਭਦਾ। ਅਸੀਂ ਤੇ ਬਹੁਤ ਤੰਗ ਹੋਏ ਆ ਮਹੱਲੇ 'ਚ। ਇਹ ਗੱਲ ਹੈ ਨਾ, ਸਾਡੀ ਕੋਈ ਸੁਣਾਈ ਨਹੀਂ ਕਰਦਾ। ਜਿਹਨੂੰ ਫੋਨ ਕਰੀਏ, ਕੌਂਸਲ ਦੂਜਿਆਂ ਨੂੰ ਕਰ ਦਿੰਦਾ ਅੱਗੋਂ, ਤੇ ਉਹ ਅੱਗੋਂ ਕਹਿੰਦੇ ਨੇ ਚਲੋ ਜੀ ਬੰਦੇ ਘੱਲੇ ਆ, ਹੁਣ ਘੱਲੇ ਹੀ ਸ਼ੇਰ ਦੇ, ਉਹ ਵੀ ਸੋਟੀਆਂ ਮਾਰ ਕੇ ਪਾਣੀ ਕੱਢ ਜਾਣਗੇ। ਗਾਰਾਂ ਨਾਲ ਭਰੇ ਪਏ ਨੇ ਤੇ ਸਾਡੀਆਂ ਨੂੰਹਾਂ ਧੀਆਂ ਵੀ ਤੰਗ, ਗਲੀ ਵਾਲੀਆਂ ਵੀ ਤੰਗ, ਬੱਚਿਆਂ ਨੂੰ ਮਲੇਰੀਆ।
ਤੇ ਦੂਜਿਆਂ ਨੂੰ ਮਲੇਰੀਆ। ਕੋਈ ਕਿਸੇ ਦੀ ਸੁਣਾਈ ਨਹੀਂ ਕਰਦਾ।
ਤੇ ਤੇ ਤੁਸੀਂ ਜਿਹੜੇ ਇਲਾਕੇ ਦਾ ਜਾਂ ਕੌਂਸਲਰ ਜਾਂ ਕੋਈ ਪ੍ਰਧਾਨ ਨੂੰ ਮਿਲ ਕੇ ਨਹੀਂ ਆਏ ਜਾ ਕੇ?
ਉਹ ਮੈਂ ਉਹਨੂੰ ਸਵੇਰੇ ਫੋਨ ਕੀਤਾ, ਉਹ ਕਹਿੰਦੇ ਨੇ ਜੀ ਘੱਲਦੇ ਆ ਬੰਦੇ, ਘੱਲਦੇ ਬੰਦਾ ਤੇ ਉਹ ਨਹੀਂ, ਬੰਦੇ ਨੇ ਘੱਲੇ ਉਹਨੇ, ਉਹ ਇਹ ਦੋ ਵਾਰੀ ਘੱਲੇ ਨੇ ਬੰਦਾ ਤੇ ਚਲੋ ਚ- ਉਹ ਚੰਗਾ ਕਹਿੰਦਾ ਤੁਸੀਂ ਇੱਕ ਵਾਰੀ ਫੋਨ ਕਰਕੇ ਵੇਖੋ ਚੰਗਾ ਸਗੋਂ ਉਹਨਾਂ ਦੇ ਬਰਖਲਾਫ ਚ ਵਾਧੂ ਕਹਿੰਦਾ ਬੋਲੋ ਜਰਾ ਪਤਾ ਲੱਗੇ।
ਨਹੀਂ,
ਭਗਵੰਤ ਮਾਨ ਨੇ ਕੁਛ ਨਹੀਂ ਕੀਤਾ, ਇਹ ਗਲੀਆਂ ਦਾ ਬੇੜਾ ਗਰਕ ਕੀਤਾ ਹੈ ਦੋਵੇਂ ਪਾਸੇ ਦੇ।
ਹੁਣ ਅਹ, ਜੇ ਆਪਾਂ ਗੱਲ ਕਰੀ ਕਿੰਨੇ ਘਰ ਨੇ ਇਸ ਗਲੀ ਦੇ ਵਿੱਚ ਤੇ ਕਿੰਨੇ ਪਰਿਵਾਰ, ਕਿੰਨੇ ਬੱਚੇ ਨੇ ਜਿਹੜੇ ਪਰੇਸ਼ਾਨ ਹੋ ਰਹੇ ਨੇ, ਲੰਘਦੇ ਨੇ ਗੰਦੇ ਪਾਣੀ ਤੋਂ?
ਕਿੰਨੇ ਘਰ ਨੇ ਆਪਣੇ ਹੈਗੇ ਵੀਹ ਪੰਜੀ ਘਰ ਨੇ, ਵੀਹ ਪੰਜੀ ਬੱਚੇ ਸਾਰੇ ਪਰੇਸ਼ਾਨ ਹੈਗੇ ਨੇ।
ਸਾਰੇ ਪਰੇਸ਼ਾਨ ਹੈਗੇ ਆ।
ਆਹੋ, ਉਹ ਤੇ ਆਖਿਆ।
ਜੀ ਸਰ, ਨਾਮ ਕੀ ਤੁਹਾਡਾ?
ਹਾਂਜੀ, ਰਾਜਪਾਲ ਜੀ।
ਹਾਂਜੀ ਸਰ, ਆਪਣਾ ਇਸ ਇਲਾਕੇ ਚਿੱਟਾ ਗੁੰਮਟ ਦੇ ਵਿੱਚ ਜਿਹੜੀ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਪਾਣੀ ਦੀ, ਤੇ ਉਹਦਾ ਕਿੰਨੀ ਜਲਦੀ ਹੱਲ ਕੀਤਾ ਜਾਵੇਗਾ?
ਦੇਖੋ ਜੀ, ਆਪਣਾ ਉੱਧਰੋਂ ਬੰਦੇ ਸਾਰੇ ਕੰਪਲੀਟਾਂ ਕਰਕੇ ਆਏ ਪਿਛਲੀਆਂ, ਤੇ ਹੁਣ ਆਪੇ ਇੱਧਰ ਆਣ ਕੇ ਚਿੱਟੇ ਚਿੱਟੇ ਗੁੰਮਟ ਕੰਮ ਕਰ ਰਹੇ ਬੰਦੇ ਤੁਹਾਡੇ ਸਾਹਮਣੇ ਆ।
ਹਾਂਜੀ। ਤੇ ਇਹ ਲੋਕਾਂ ਨੂੰ ਜਿਹੜੀ ਹੈ ਇੱਥੇ ਪਾਣੀ ਦੀ ਜੇ ਸਮੱਸਿਆ ਹੈ ਕਾਫੀ ਦੇਰ ਤੋਂ ਆ ਰਹੀ ਹੈ ਕਿ ਪਾਣੀ ਖੜਾ ਰਹਿੰਦਾ ਹੈ ਤੇ ਘਰਾਂ ਦੇ ਵਿੱਚ ਵੀ ਪਾਣੀ ਵੜਿਆ ਤੇ ਬੱਚੇ ਵੀ ਕਾਫੀ ਕਹਿੰਦੇ ਬਿਮਾਰ ਹੋ ਰਹੇ ਨੇ। ਸਾਰਾ ਇਲਾਕਾ ਹੀ ਜਿਹੜਾ ਗਲੀ ਪੂਰੀ ਪਰੇਸ਼ਾਨ ਹੈ, ਵੀਹ ਤੋਂ ਪੱਚੀ ਘਰ ਨੇ।
ਪਾਣੀ ਸਾਰਾ ਪਿੱਛੇ ਆਪਾਂ ਸਾਰੀ ਇੱਥੇ ਰਾਤਾਂ ਲਾਈਆਂ ਪੰਜ ਸੱਤ ਦਿਨ, ਤੇ ਉਹ ਪਾਣੀ ਸਾਰਾ ਮਸਲਾ ਤੋਂ ਅੱਗੋਂ ਹੱਲ ਹੋ ਗਿਆ ਤੇ ਹੁਣ ਪਾਣੀ ਜਾ ਰਿਹਾ।
ਹਾਂਜੀ।
ਇਹ ਹੁਣ ਮੀਂਹ ਕਣੀ ਆ ਗਿਆ ਆਇਆ ਤੇ ਬਾਰਿਸ਼ ਕਰਕੇ ਪ- ਰੁਕ ਗਿਆ ਪਾਣੀ, ਤੇ ਇਹ ਵੀ ਹੱਲ ਹੋ ਜਾਂਦਾ।
ਤੇ ਪਿੱਛੋਂ ਅਫਸਰਾਂ ਰਾਹੀਂ ਜਿਹੜੀ ਤੁਹਾਨੂੰ ਜ਼ਰੂਰਤਾਂ ਨੇ, ਜਿਹੜੀ ਤੁਹਾਨੂੰ ਲੋੜ ਹੈ ਬੰਦਿਆਂ ਦੀ, ਤੁਹਾਨੂੰ ਸਭ ਕੁਝ ਮਿਲਦਾ ਪਿਆ, ਪ੍ਰਬੰਧ ਹੋ ਰਿਹਾ ਜਾਂ ਨਹੀਂ?
ਹਾਂਜੀ ਹਾਂਜੀ, ਪ੍ਰਬੰਧ ਹੋ ਰਿਹਾ ਜੀ।
ਜਿੱਦਾਂ ਜਿੱਦਾਂ ਮਸ਼ੀਨਾਂ ਵਗੈਰਾ, ਕੋਈ ਵੱਡੀ ਮਸ਼ੀਨ ਚਾਹੀਦੀ ਹੁੰਦੀ ਹੈ ਜਿਹੜੀ,
ਪ੍ਰਬੰਧ ਹੁੰਦਾ ਤਾਂ ਹੀ ਆਪਾਂ ਬੰਦੇ ਲੈ ਕੇ ਆਈਦਾ। ਹਾਂਜੀ ਹਾਂਜੀ, ਇਹ ਮਸ਼ੀਨਾਂ ਤੇ ਕਿੰਨੀ ਵਾਰੀ ਆਪਾਂ ਕਿੰਨੀ ਵਾਰੀ ਲਵਾ ਚੁੱਕੇ ਮਸ਼ੀਨ ਤੇ, ਕਾਫੀ ਵਾਰੀ।
ਤੇ ਹੁਣ ਇਹ ਇਲਾਕੇ ਦਾ ਜਿਹੜਾ ਹੱਲ ਕਿੰਨੀ ਜਲਦੀ ਹੋ ਜਾਏਗਾ ਜੀ? ਪਰੇਸ਼ਾਨ ਨੇ ਜਿਹੜੇ ਲੋਕ।
ਆਹ ਤੁਹਾਡੇ ਸਾਹਮਣੇ ਹੁਣ ਦਾ ਅੱਧੇ ਘੰਟੇ ਘੰਟੇ ਦੇ ਵਿੱਚ ਕੰਮ ਹੱਲ ਹੋ ਜਾਣਾ।
ਠੀਕ ਠੀਕ ਹੈ ਜੀ, ਧੰਨਵਾਦ।
ਹਾਂਜੀ ਹਾਂਜੀ।